ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ, ਸੁਖਵੀਰ ਬਾਦਲ ਵੱਲੋਂ ਹੋਲੀ ਖੇਡਣ ਵੇਲੇ ਨੰਗੇ ਸਿਰ ਵਾਲੀ ਵੀਡੀਓ ਵਾਇਰਲ ਹੋਈ ਹੈ। ਇਸ ਨੂੰ ਲੈ ਕੇ ਪੰਥਕ ਸਫਾ 'ਚ ਕਾਫੀ ਤਹਿਲਕਾ ਮਚਿਆ ਹੋਇਆ ਹੈ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ ਤੇ ਪੰਜਾਬ ਦੇ ਨਾਲ ਵਾਪਰੀਆਂ ਕੱਲ ਦੋ ਹੋਰ ਅਹਿਮ ਘਟਨਾਵਾਂ ਸੰਬੰਧੀ ਹੈ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾ ਜੀ। ਵੀਰ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੁਖਵੀਰ ਬਾਦਲ ਦੀ ਜਿਹੜੀ ਹੋਲੀ ਖੇਡਣ ਸਮੇਂ ਵੀਡੀਓ ਵਾਇਰਲ ਹੋਈ ਹੈ, ਇਸ ਤੇ ਤੁਸੀਂ ਕੀ ਟਿੱਪਣੀ ਕਰਦੇ ਹੋ?
ਦੇਖੋ ਬੀਬਾ, ਦੋ ਗੱਲਾਂ ਨੇ ਇਹਦੇ ਸੰਬੰਧ ਦੇ ਵਿੱਚ। ਪਹਿਲੀ ਗੱਲ ਤਾਂ ਇਹ ਕਿ ਸੁਖਵੀਰ ਬਾਦਲ ਜਿਹੜਾ ਭਾਵੇਂ ਕਿ ਉਹ ਸੂਬੇ ਦਾ ਉਪ ਮੁੱਖ ਮੰਤਰੀ ਹੈ, ਪਰੰਤੂ ਉਸ ਦੇ ਨਾਲ ਨਾਲ ਉਹ ਸ਼੍ਰੋਮਣੀ ਅਕਾਲੀ ਦਲ, ਜਿਨ੍ਹਾਂ ਨੂੰ ਕਿਸੇ ਵੇਲੇ ਸ਼ਹੀਦਾਂ ਦੀ ਜਥੇਬੰਦੀ ਕਿਹਾ ਜਾਂਦਾ, ਸਿੱਖਾਂ ਦੀ ਪ੍ਰਤੀਨਿਧ ਜਮਾਤ ਵੀ ਕਿਹਾ ਜਾਂਦਾ, ਭਾਵੇਂ ਕਿ ਬਾਦਲ ਕਿਆਂ ਨੇ ਨਾ ਉਹ ਸ਼੍ਰੋਮਣੀ ਅਕਾਲੀ ਦਲ ਰਹਿਣ ਦਿੱਤਾ, ਉਹਨੂੰ ਪਹਿਲਾਂ ਪੰਜਾਬੀ ਪਾਰਟੀ 'ਚ ਬਦਲਤਾ, ਫਿਰ ਉਹਨੂੰ ਆਪਦੇ ਪਰਿਵਾਰ ਦੀ ਜੇਬੀ ਪਾਰਟੀ 'ਚ ਬਦਲਤਾ, ਪਰੰਤੂ ਕਿਉਂਕਿ ਨਾਮ ਆ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਹੀ ਵਰਤਿਆ ਜਾ ਰਿਹਾ। ਸੋ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਆ ਜਿਹੜਾ, ਉਹਦੇ ਤੋਂ ਇਸ ਤਰ੍ਹਾਂ ਦੀ ਤਵੱਕੋ ਆ ਜਿਹੜੀ ਉਹ ਨਹੀਂ ਕੀਤੀ ਜਾ ਸਕਦੀ, ਕਿਉਂਕਿ ਸਿੱਖੀ ਦੇ ਵਿੱਚ ਜਿਸ ਤਰ੍ਹਾਂ ਉਹ ਵਾਇਰਲ ਹੋਈ ਆ ਜਿਹੜੀ ਵੀਡੀਓ, ਨੰਗੇ ਸਿਰ ਆ, ਉਹਦੇ ਕੇਸ ਵੀ ਖੁੱਲ੍ਹੇ ਨੇ, ਅਤੇ ਜਿਸ ਤਰ੍ਹਾਂ ਦਾ ਉਹ ਸਾਰਾ ਮਤਲਬ ਇੱਕ ਤਰ੍ਹਾਂ ਦਾ ਪ੍ਰਭਾਵ ਜਾ ਰਿਹਾ, ਉਹ ਕਿਸੇ ਵੀ ਤਰ੍ਹਾਂ ਮਤਲਬ ਇੱਕ ਨਾ ਤਾਂ ਕਿਸੇ ਜ਼ਿੰਮੇਵਾਰ ਵਿਅਕਤੀ ਦਾ ਪ੍ਰਭਾਵ ਹੈ ਅਤੇ ਨਾ ਇੱਕ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਹੋਣ ਦੇ ਨਾਤੇ ਇਸ ਤਰ੍ਹਾਂ ਦੀ ਉਹਦੇ ਤੋਂ ਤਵੱਕੋ ਕੀਤੀ ਜਾਂਦੀ ਆ। ਮਤਲਬ ਸੁਖਵੀਰ ਬਾਦਲ ਨੇ ਇਹ ਜਿਹੜੀ ਵੀਡੀਓ ਵਾਇਰਲ ਹੋਈ ਆ, ਉਹਦੇ ਨਾਲ ਉਹਦਾ ਉਹ ਅਕਸ ਜਿਹੜਾ ਪੰਜਾਬ ਦੇ ਲੋਕਾਂ 'ਚ ਹੁਣ ਤੱਕ ਬਣ ਚੁੱਕਾ। ਕੋਈ ਮਤਲਬ ਆਮ ਤੌਰ 'ਤੇ ਜੇ ਅਸੀਂ ਮਤਲਬ ਆਮ ਜੇ ਅਸੀਂ ਪਿੰਡਾਂ 'ਚ ਚਲੇ ਜਾਈਏ ਜਾਂ ਮਤਲਬ ਸ਼ਹਿਰਾਂ ਦੇ ਵਿੱਚ, ਜਿਹੜੀ ਜਦੋਂ ਕੋਈ ਸੁਖਬੀਰ ਦੀ ਗੱਲ ਹੁੰਦੀ ਆ, ਕੋਈ ਕਹਿ ਦਿੰਦਾ ਸੁੱਖਾ ਅਮਲੀਆ, ਕੋਈ ਕਹਿੰਦਾ ਸੁੱਖਾ ਗਪੌੜੀਆ, ਅਤੇ ਇਸ ਤਰ੍ਹਾਂ ਦੀਆਂ ਜਿਹੜੀਆਂ ਉਹਦੇ ਬਾਰੇ ਪ੍ਰਚਲਿਤ ਗੱਲਾਂ ਨੇ, ਮੂੰਹੋਂ ਮੂੰਹ ਚੱਲਦੀਆਂ ਗੱਲਾਂ ਨੇ ਜਿਹੜੀਆਂ, ਇਹ ਜਿਹੜੀ ਵੀਡੀਓ ਵਾਇਰਲ ਹੋਈ ਆ ਉਹਦੇ ਨਾਲ ਉਹਨਾਂ ਨੂੰ ਹੋਰ ਬਲ ਮਿਲੂਗਾ। ਸੋ ਪੰਜਾਬ ਦੇ ਲੋਕ ਇਸ ਗੱਲ ਲਈ ਚਿੰਤਤ ਨੇ ਕਿ ਇੱਕ ਵਿਅਕਤੀ ਜਿਹੜਾ ਪੰਜਾਬ ਦੇ ਐਡੇ ਵੱਡੇ ਜ਼ਿੰਮੇਵਾਰ ਅਹੁਦੇ 'ਤੇ ਬੈਠਾ ਅਤੇ ਉਸ ਵਿਅਕਤੀ ਦਾ ਜਿਹੜਾ ਕਿਰਦਾਰ ਆ ਉਹ ਕਿਸ ਤਰ੍ਹਾਂ ਦਾ, ਅਤੇ ਉਹ ਸੋਚਣ ਲਈ ਮਜਬੂਰ ਨੇ ਕਿ ਆਖਰ ਨੂੰ ਸਾਡੀ ਗੱਡੀ ਦਾ ਸਟੀਅਰਿੰਗ ਆ ਜਿਹੜਾ ਉਹ ਕਿਹੋ ਜਿਹੇ ਵਿਅਕਤੀ ਦੇ ਹੱਥ ਆ, ਅਤੇ ਜਦੋਂ ਗੱਡੀ ਦਾ ਡਰਾਈਵਰ ਇਹੋ ਜਿਹਾ ਤਾਂ ਫਿਰ ਉਹ ਗੱਡੀ ਨੂੰ ਕਿੱਥੇ ਲੈ ਕੇ ਜਾਊਗਾ, ਇਸ ਬਾਰੇ ਮਤਲਬ ਕੋਈ ਬਹੁਤਾ ਭੁਲੇਖਾ ਰਹਿ ਹੀ ਨਹੀਂ ਜਾਂਦਾ
ਜੀ। ਇਸ ਵੀਡੀਓ ਤੋਂ ਬਾਅਦ ਹੁਣ ਇੱਕ ਗੱਲ ਹੋਰ ਸਾਬਤ ਹੋ ਗਈ ਹੈ ਕਿ ਸੁਖਵੀਰ ਬਾਦਲ ਪੰਜ ਕਕਾਰਾਂ ਦੇ ਧਾਰਨੀ ਨਹੀਂ ਹਨ। ਇਸ ਨੂੰ ਤੁਸੀਂ ਕਿਸ ਨਜ਼ਰੀਏ ਦੇ ਨਾਲ ਦੇਖਦੇ ਹੋ?
ਦੇਖੋ, ਗੱਲ ਇਹ ਹੈ ਕਿ ਸੁਖਬੀਰ ਬਾਦਲ ਬਾਰੇ ਮੈਨੂੰ ਲੱਗਦਾ ਕਿ ਪਹਿਲਾਂ ਵੀ ਕਿਸੇ ਨੂੰ ਕੋਈ ਬਹੁਤਾ ਭੁਲੇਖਾ ਨਹੀਂ ਸੀ ਕਿ ਉਹ ਅੰਮ੍ਰਿਤਧਾਰੀ ਨਹੀਂ।
ਜੀ।
ਭਾਵੇਂ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਸੰਵਿਧਾਨ ਹੈ, ਉਹਦੇ 'ਚ ਇਹ ਗੱਲ ਦਰਜ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਮਤਲਬ ਪ੍ਰਧਾਨ ਤਾਂ ਦੂਰ ਦੀ, ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਮੈਂਬਰ ਵੀ ਬਣਦਾ ਉਹ ਅੰਮ੍ਰਿਤਧਾਰੀ ਹੋਣਾ ਚਾਹੀਦਾ।
ਹਾਂਜੀ।
ਸੋ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਆ ਜਿਹੜਾ, ਉਹਦਾ ਅੰਮ੍ਰਿਤਧਾਰੀ ਹੋਣਾ ਬੇਹੱਦ ਜ਼ਰੂਰੀ ਆ। 1999 'ਚ ਜਦੋਂ ਖਾਲਸਾ ਪੰਥ ਦੀ ਜਿਹੜੀ 300 ਸਾਲਾ ਸ਼ਤਾਬਦੀ ਮਨਾਈ ਜਾ ਰਹੀ ਸੀ, ਉਸ ਵੇਲੇ ਅਕਾਲ ਤਖਤ ਦੇ ਜਥੇਦਾਰ ਨੇ ਇੱਕ ਹੁਕਮਨਾਮਾ ਵੀ ਜਾਰੀ ਕੀਤਾ ਸੀ ਕਿ ਜਿੰਨੇ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਨੇ ਉਹ ਅੰਮ੍ਰਿਤਪਾਨ ਕਰਨ।
ਜੀ। ਜੀ।
ਤੇ ਉਸ ਵੇਲੇ ਇਸ ਗੱਲ ਦੀ ਸਾਰਿਆਂ ਨੇ ਮਤਲਬ ਉਸ ਹੁਕਮ ਨੂੰ ਜਿਹੜਾ ਜਥੇਦਾਰ ਵੱਲੋਂ ਅਕਾਲ ਤਖਤ ਦੇ ਵੱਲੋਂ ਜਾਰੀ ਕੀਤਾ ਗਿਆ ਸੀ, ਪ੍ਰਵਾਨ ਕੀਤਾ ਸੀ।
ਜੀ।
ਉਹ ਹੁਣ ਰਸਮੀ ਤੌਰ 'ਤੇ ਕੀਤਾ ਗਿਆ, ਕਾਗਜ਼ਾਂ 'ਚ ਕੀਤਾ ਗਿਆ।
ਹਾਂਜੀ। ਜੀ।
ਇਹ ਹੁਣ ਪਰਮਾਤਮਾ ਨੇ, ਮਨਪ੍ਰੀਤ ਬਾਦਲ ਸੀ ਜਿਹੜਾ, ਉਹਨੇ ਵੀ ਉਸ ਵੇਲੇ ਅੰਮ੍ਰਿਤ ਪਾਨ ਕੀਤਾ ਸੀ, ਸਮੇਂ ਕੇ ਬਾਅਦ 'ਚ ਫਿਰ ਉਹਨੇ ਉਹਨੂੰ ਭੰਗ ਕਰਤਾ, ਦਾੜ੍ਹੀ ਕਟਵਾ ਲਈ। ਇਸੇ ਤਰ੍ਹਾਂ ਜਿਹੜਾ ਮਤਲਬ ਇਹ ਸਾਰੇ ਜਿਹੜੇ ਵਿਅਕਤੀ ਨੇ, ਇਹਨਾਂ ਵੱਲੋਂ ਸੁਖਬੀਰ ਬਾਦਲ ਜਦੋਂ ਅਕਾਲੀ ਦਲ ਦਾ ਪ੍ਰਧਾਨ ਬਣਿਆ, ਉਸ ਤੋਂ ਬਾਅਦ ਉਹਨੇ ਮਤਲਬ ਇਸ ਗੱਲ ਦਾ ਵਿਖਾਵਾ ਕੀਤਾ ਸੀ ਕਿ ਮੈਂ ਅੰਮ੍ਰਿਤਪਾਨ ਆ ਜਿਹੜਾ ਉਹ ਕਰ ਲਿਆ।
ਜੀ।
ਪਰੰਤੂ ਇਹ ਜਿਹੜੀ ਹੁਣ ਭਾਵੇਂ ਕਿ ਲੋਕਾਂ ਨੂੰ ਮੈਂ ਜਿਵੇਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਕੋਈ ਭੁਲੇਖਾ ਨਹੀਂ ਹੈ, ਉਹ ਜਿਹੜੇ ਗਰਮੀਆਂ ਦੇ ਵਿੱਚ ਆਮ ਤੌਰ 'ਤੇ ਉਹ ਬਹੁਤ ਮਤਲਬ ਜਿਹੜਾ ਆਪਣਾ ਕਮੀਜ਼ ਆ ਜਿਹੜਾ ਉਹਦਾ ਬਹੁਤ ਪਤਲਾ ਪਾਇਆ ਹੁੰਦਾ, ਅਤੇ ਸਭ ਨੂੰ ਪਤਾ ਕਿ ਉਹਨੇ ਜਿਹੜੀ ਆ ਮਤਲਬ ਗਾਤਰੇ ਵਾਲੀ ਕਿਰਪਾਨ ਆ ਉਹ ਨਹੀਂ ਪਹਿਨੀ।
ਜੀ। ਜੀ।
ਸੋ ਹੁਣ ਜਿਹੜੀ ਇਹ ਵੀਡੀਓ ਵਾਇਰਲ ਹੋਈ ਆ, ਕੇਸ ਉਹਦੇ ਖੁੱਲ੍ਹੇ ਨੇ,
ਹਾਂਜੀ।
ਕੰਘਾ ਕਿਤੇ ਨਹੀਂ ਹੈ, ਸਾਫ਼ ਹੋ ਗਿਆ।
ਜੀ।
ਅਤੇ ਜਿਹੜੀ ਪਹਿਲੀ ਮੈਂ ਗੱਲ ਕੀਤੀ ਆ, ਜਿਹੜੀ ਉਹ ਗਾਤਰੇ ਵਾਲੀ ਗੱਲ ਆ, ਜਿਹੜੀ ਕਿਰਪਾਨ ਵਾਲੀ ਗੱਲ ਆ, ਉਹ ਵੀ ਸਾਫ਼ ਹੋ ਗਈ। ਅਤੇ ਇਹ ਸਾਰਾ ਕੁਝ ਆ ਜਿਹੜਾ ਮਤਲਬ ਇਹ ਬਿਲਕੁਲ ਸਾਫ਼ ਹੋ ਗਿਆ ਕਿ ਸੁਖਬੀਰ ਬਾਦਲ ਆ ਜਿਹੜਾ, ਉਹ ਅਕਾਲੀ ਦਲ ਦੀ ਜਿਹੜਾ ਸੰਵਿਧਾਨ ਆ ਉਹਦੀ ਪੂਰੀ ਤਰ੍ਹਾਂ ਉਲੰਘਣਾ ਕਰਦਾ।
ਜੀ।
ਭਾਵੇਂ ਕਿ ਇਹਦੇ ਬਾਰੇ ਪਹਿਲਾਂ ਵੀ ਕਿਸੇ ਨੂੰ ਕੋਈ ਬਹੁਤਾ ਭਰਮ ਭੁਲੇਖਾ ਨਹੀਂ, ਪਰ ਹੁਣ ਇਹ ਗੱਲ ਬਿਲਕੁਲ ਸਾਫ਼ ਹੋ ਗਈ ਆ ਕਿ ਸੁਖਬੀਰ ਬਾਦਲ ਅਕਾਲੀ ਦਲ ਦੇ ਸੰਵਿਧਾਨ ਦੀ ਪੂਰੀ ਤਰ੍ਹਾਂ ਉਲੰਘਣਾ ਕਰਦਾ, ਅਕਾਲੀ ਦਲ ਦਾ ਪ੍ਰਧਾਨ। ਹੁਣ ਇਹਨਾਂ ਨੇ ਬਾਦਲ ਕਿਆਂ ਨੇ ਮਤਲਬ ਸਭ ਤੋਂ ਪਹਿਲਾਂ ਜਿਹੜੀ ਅਕਾਲੀ ਦਲ ਦੇ ਪ੍ਰਧਾਨ ਦੀ ਪਛਾਣ ਸੀ 3 ਫੁੱਟੀ ਕਿਰਪਾਨ।
ਜੀ।
ਬਾਦਲ ਜਦੋਂ ਪ੍ਰਧਾਨ ਬਣਿਆ, ਪ੍ਰਕਾਸ਼ ਸਿੰਘ ਬਾਦਲ, ਉਹਨੇ ਦਾੜ੍ਹੀ ਤਾਂ ਜ਼ਰੂਰ ਖੋਲ੍ਹ ਲਈ ਆਪਣੀ, ਪ੍ਰਕਾਸ਼ ਕਰ ਲਈ, ਪਰੰਤੂ ਉਹਨੇ 3 ਫੁੱਟੀ ਕਿਰਪਾਨ ਦਾ ਤਿਆਗ ਕਰਤਾ।
ਹਾਂਜੀ। ਜੀ।
ਮਤਲਬ ਅਕਾਲੀ ਦਲ ਦੇ ਪ੍ਰਧਾਨ ਕੋਲੋਂ 3 ਫੁੱਟੀ ਕਿਰਪਾਨ ਆ ਜਿਹੜੀ ਉਹ ਬਾਦਲ, ਵੱਡੇ ਬਾਦਲ ਨੇ ਗਾਇਬ ਕਰਵਾਤੀ।
ਜੀ।
ਹੁਣ ਜਿਹੜਾ ਛੋਟਾ ਬਾਦਲ ਆਇਆ, ਇਹਨੇ ਅਕਾਲੀ ਦਲ ਦੇ ਪ੍ਰਧਾਨ ਦੀ ਪਹਿਲਾਂ ਤਾਂ ਉਹ ਦਾੜਾ ਪ੍ਰਕਾਸ਼ ਵਾਲੀ ਗੱਲ ਖਤਮ ਹੋਈ, ਅਤੇ ਹੁਣ ਇਹ ਹੈ ਕਿ ਉਹ ਜਿਹੜਾ ਅਕਾਲੀ ਦਲ ਦਾ ਪ੍ਰਧਾਨ ਆ ਉਹ ਪੰਜ ਕਕਾਰਾਂ ਦਾ ਧਾਰਨੀ ਨਹੀਂ, ਇਹ ਗੱਲ ਵੀ ਖਤਮ ਕਰਤੀ।
ਜੀ। ਹਾਂਜੀ।
ਮਤਲਬ ਅਕਾਲੀ ਦਲ ਦੇ ਪ੍ਰਧਾਨ 'ਤੇ ਜਿਹੜੀ ਗੱਲ ਦੀ ਤਵੱਕੋ ਕੀਤੀ ਜਾਂਦੀ ਸੀ ਹੁਣ ਤੱਕ ਕਿ ਉਹ ਸਿੱਖੀ 'ਚ ਪਰਪੱਕ ਹੋਵੇ, ਉਹ ਪੂਰੀ ਤਰ੍ਹਾਂ ਮਿੱਟੀ 'ਚ ਮਿਲ ਗਈ ਆ।
ਜੀ।
ਅਤੇ ਇਹ ਵੀਡੀਓ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਉਹ ਸਾਫ਼ ਹੋ ਗਈਆਂ।
ਵੀਡੀਓ ਆਪਣੇ ਆਪ 'ਚ ਬੋਲਦੀ ਹੈ, ਜਿਸ ਤਰ੍ਹਾਂ ਦਾ ਮਤਲਬ ਉਹ ਬਾਡੀ ਲੈਂਗੁਏਜ ਆ ਸੁਖਬੀਰ ਬਾਦਲ ਦੀ, ਉਹ ਦੱਸਦੀ ਆ ਕਿ ਉਹ ਕਿਸ ਸਥਿਤੀ 'ਚ ਆ। ਕਿਸੇ ਨੂੰ ਕੋਈ ਭੁਲੇਖਾ ਨਹੀਂ ਰਹਿ ਜਾਂਦਾ ਕਿ ਉਹ ਕਿਸ ਸਥਿਤੀ 'ਚ ਆ, ਕਿਸ ਸਥਿਤੀ 'ਚ ਆ ਕੇ ਉਹਨੇ ਇਹ ਜਿਹੜਾ ਰੰਗਾਂ ਦੀ ਖੇਡ ਖੇਡੀ ਆ। ਅਤੇ ਉਹ ਸਾਰਾ ਮਤਲਬ ਕਹਿਣ ਵਾਲੀ ਗੱਲ ਨਹੀਂ ਕਿ ਜੋ ਲੋਕ ਉਹਦੇ ਬਾਰੇ ਟਿੱਪਣੀਆਂ ਕਰਦੇ ਨੇ, ਉਹ ਇਹ ਵੀਡੀਓ ਵਾਇਰਲ ਹੋਣ ਦੇ ਨਾਲ ਪੂਰੀ ਤਰ੍ਹਾਂ ਸਾਫ਼ ਅਤੇ ਸਪਸ਼ਟ ਹੋ ਗਈਆਂ ਨੇ।
ਭਾਵੇਂ ਕਿ ਇਹ ਇੱਕ ਗੱਲ ਮਸ਼ਹੂਰ ਹੈ ਕਿ ਸਿਆਸੀ ਆਗੂ ਆਪਣੀਆਂ ਕਮਜ਼ੋਰੀਆਂ ਨੂੰ ਹਮੇਸ਼ਾ ਲੁਕੋ ਕੇ ਰੱਖਦੇ ਹਨ, ਪਰੰਤੂ ਕਿਤੇ ਨਾ ਕਿਤੇ ਇਹ ਵੀ ਹੋ ਸਕਦਾ ਹੈ ਕਿ ਸੁਖਬੀਰ ਬਾਦਲ ਨੇ ਜਿਹੜੀ ਵੀਡੀਓ ਵਾਇਰਲ ਕਰਵਾਈ ਹੈ, ਇਸ ਦੇ ਜਾਣਬੁੱਝ ਕੇ ਵਾਇਰਲ ਕਰਵਾਉਣ ਪਿੱਛੇ ਆਮ ਲੋਕਾਂ ਦੇ ਨਾਲ ਉਸ ਦੀ ਨੇੜਤਾ ਦਰਸਾਉਣ ਦੀ ਕੋਸ਼ਿਸ਼ ਕੀਤੀ ਗਈ ਹੋਵੇ।
ਦੇਖੋ ਬਈ, ਇਹ ਜਿਹੜਾ ਤੁਸੀਂ ਸਵਾਲ ਕੀਤਾ, ਇਹਨੂੰ ਵੀ ਅਸੀਂ ਮਤਲਬ ਮੁਨਕਰ ਨਹੀਂ ਹੋ ਸਕਦੇ ਇਸ ਗੱਲ ਤੋਂ, ਕਿਉਂਕਿ ਅੱਜ ਇੱਕ ਰੁਝਾਨ ਚੱਲਿਆ ਹੋਇਆ ਕਿ ਜਿਹੜੇ ਵਿਅਕਤੀ, ਜਿਹੜੇ ਮਾਹਰ ਲੋਕ ਨੇ, ਜਿਹੜੇ ਕਿਤਾਬੀ ਪੜ੍ਹੇ ਹੋਏ ਨੇ, ਉਹਨਾਂ ਦੀਆਂ ਸੇਵਾਵਾਂ ਲੈ ਕੇ ਕਿ ਅਸੀਂ ਕਿਸ ਤਰ੍ਹਾਂ ਆਪਣੀ ਲੋਕਪ੍ਰਿਅਤਾ ਬਣਾਉਣੀ ਆ, ਪਾਰਟੀ ਦੀ ਕੀ ਚੋਣਾਂ 'ਚ ਸਟ੍ਰੈਟਜੀ ਹੋਣੀ ਚਾਹੀਦੀ ਹੈ, ਕੀ ਸਾਰਾ ਕੁਛ। ਕਾਂਗਰਸ ਨੇ ਵੀ ਉਹ ਉਸ ਵਿਅਕਤੀ ਨੂੰ ਮਤਲਬ ਹਾਇਰ ਕੀਤਾ ਹੋਇਆ, ਉਹਦੀਆਂ ਸੇਵਾਵਾਂ ਮੁੱਲ ਲਈਆਂ ਹੋਈਆਂ। ਇਸੇ ਤਰ੍ਹਾਂ ਅਕਾਲੀ ਦਲ ਨੇ ਵੀ, ਚਾਹੇ ਉਹ ਬਾਹਰੀ ਰੂਪ ਦੇ ਵਿੱਚ ਨਹੀਂ, ਅੰਦਰ ਰੂਪ ਦੇ ਵਿੱਚ ਇਹਨਾਂ ਨੇ ਮਤਲਬ ਇੱਕ ਟੀਮ ਆ ਜਿਹੜੀ ਉਹ ਖੜ੍ਹੀ ਕੀਤੀ ਹੋਈ ਹੈ, ਜਿਹੜੀ ਇਸ ਪਾਸੇ ਸਾਰਾ ਮਤਲਬ ਆਪਣਾ ਉਹ ਇਹਨਾਂ ਨੂੰ ਦੱਸਦੀ ਆ, ਇਹਨਾਂ ਦੀ ਅਗਵਾਈ ਕਰਦੀ ਆ ਕਿ ਤੁਸੀਂ ਆਹ ਆਹ ਕੁਛ ਕਰਨਾ। ਬਿਨਾਂ ਸ਼ੱਕ ਇਹ ਗੱਲ ਵੀ ਹੋ ਸਕਦੀ ਆ ਕਿ ਉਸ ਟੀਮ ਵੱਲੋਂ ਸ਼ਾਇਦ ਇਹ ਇਸ ਤਰ੍ਹਾਂ ਦੀ ਕੋਈ ਗੱਲ ਕੀਤੀ ਗਈ ਹੋਵੇ ਕਿ ਇੱਕ ਤਾਂ ਇਹ ਆ ਕਿ ਸੁਖਬੀਰ ਬਾਦਲ ਦੇ ਇਸ ਤਰ੍ਹਾਂ ਉਹ ਆਮ ਮਤਲਬ ਖੁੱਲ੍ਹ ਕੇ ਹੋਲੀ ਖੇਡੀ ਆ ਜਿਹੜੀ, ਉਹਦਾ ਜਿਹੜਾ ਪ੍ਰਭਾਵ, ਕਿਉਂਕਿ ਆਪਾਂ ਵਾਰ-ਵਾਰ ਗੱਲ ਕਰ ਰਹੇ ਹਾਂ ਕਿ ਸਿੱਖਾਂ ਦੇ ਵਿੱਚ ਤਾਂ ਬਾਦਲਾਂ ਦੀ ਜਿਹੜੀ ਅਕਸ ਆ ਜਿਹੜਾ ਧੁੰਦਲਾ ਪੈ ਚੁੱਕਾ, ਖਤਮ ਹੋ ਚੁੱਕਾ। ਹੁਣ ਜਿਹੜੀ ਦੂਜੀ ਧਿਰ ਆ ਪੰਜਾਬ ਦੀ, ਚਾਹੇ ਉਹ ਡੇਰਾਵਾਦ ਵਾਲੀ ਆ, ਚਾਹੇ ਉਹ ਹਿੰਦੂਵਾਦ ਵਾਲੀ ਆ, ਉਹਦੇ 'ਤੇ ਡੋਰੇ ਪਾਉਣ ਦੇ ਲਈ ਕੁਛ ਵੀ ਕੀਤਾ ਜਾ ਸਕਦਾ। ਸੋ ਜਿਹੜੀ ਗੱਲ ਤੁਸੀਂ ਕੀਤੀ ਆ, ਇਹ ਵੀ ਇਸ ਗੱਲ ਦੀ ਵੀ ਸੰਭਾਵਨਾ, ਪਰੰਤੂ ਕਿਉਂਕਿ ਸੁਖਬੀਰ ਬਾਦਲ ਦੀ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਹੈ ਕਿ ਉਹਦੀ ਜਿਹੜੀ ਬੋਡੀ ਲੈਂਗੁਏਜ ਆ, ਜਿਹੜਾ ਉਹਦਾ ਮਤਲਬ ਅੰਦਾਜ਼ ਆ ਜਿਹੜਾ, ਉਹ ਬਹੁਤ ਕੁਛ ਕਹਿ ਰਿਹਾ। ਸੋ ਜਦੋਂ ਵਿਅਕਤੀ ਉਸ ਸਥਿਤੀ 'ਚ ਹੁੰਦਾ ਤੇ ਫਿਰ ਉਹ ਬਹੁਤਾ ਕੁਛ ਸੋਚਦਾ ਵੀ ਨਹੀਂ, ਜਿਹੜੀਆਂ ਗੱਲਾਂ ਨਹੀਂ ਵੀ ਕਰਨੀਆਂ ਚਾਹੁੰਦਾ ਉਹ ਵੀ ਕਰ ਜਾਂਦਾ।
ਜੀ,
ਸੋ ਗੱਲ ਜ਼ਰੂਰ ਜਿਹੜੀ ਤੁਸੀਂ ਗੱਲ ਕੀਤੀ ਆ, ਉਸ ਸੰਭਾਵਨਾ ਨੂੰ ਅਸੀਂ ਇਨਕਾਰ ਨਹੀਂ ਕਰ ਸਕਦੇ। ਹੋ ਸਕਦਾ ਕਿ ਕਿਸੇ ਨੇ ਇਹ ਆਈਡੀਆ ਉਹਨੂੰ ਦਿੱਤਾ ਹੋਵੇ, ਪਰੰਤੂ ਆਈਡੀਏ ਨੂੰ ਪੇਸ਼ ਕਰਨ ਸਮੇਂ ਉਹ ਇੰਨਾ ਜ਼ਿਆਦਾ ਅੱਗੇ ਚਲਿਆ ਗਿਆ ਕਿ ਜਿਹੜਾ ਮਤਲਬ ਉਹ ਉਸ ਦੇ ਲਈ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਆ, ਜਿਹੜਾ ਪੰਜਾਬ ਦਾ ਉਪ ਮੁੱਖ ਮੰਤਰੀ ਆ, ਜਿਹੜਾ ਪੰਜਾਬ ਦਾ ਗ੍ਰਹਿ ਮੰਤਰੀ ਆ, ਉਹਦੇ ਲਈ ਮਤਲਬ ਉਹ ਕਿਸੇ ਤਰ੍ਹਾਂ ਵੀ ਸ਼ੋਭਾ ਨਹੀਂ ਦੇ ਰਿਹਾ।
ਦੂਸਰੇ ਪਾਸੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਦਿੱਲੀ ਦੇ ਵਿੱਚ ਸ਼ਹੀਦ ਭਗਤ ਸਿੰਘ ਦੀ ਟੋਪੀ ਵਾਲਾ ਬੁੱਤ ਲਾ ਕੇ ਨਵਾਂ ਵਿਵਾਦ ਖੜ੍ਹਾ ਕਰ ਦਿੱਤਾ ਹੈ। ਆਮ ਆਦਮੀ ਪਾਰਟੀ ਇਸ ਨੂੰ ਚਰਚਾ 'ਚ ਰਹਿਣ ਲਈ ਕਰ ਰਹੀ ਹੈ ਜਾਂ ਫਿਰ ਸ਼ਹੀਦ ਭਗਤ ਸਿੰਘ ਦੀ ਸਰਦਾਰ ਵਾਲੀ ਫੋਟੋ ਨੂੰ ਗਾਇਬ ਕਰਨ ਲਈ ਕਰ ਰਹੀ ਹੈ ਜਾਂ ਫਿਰ ਸਿਆਸੀ ਲਾਹੇ ਲਈ ਕਰ ਰਹੀ ਹੈ?
ਦੇਖੋ, ਜਿਹੜੀ ਗੱਲ ਬਾਰ-ਬਾਰ ਜਦੋਂ ਤੋਂ ਆਮ ਆਦਮੀ ਪਾਰਟੀ, ਖਾਸ ਕਰਕੇ ਜਿਹੜੀਆਂ 2017 ਦੀ ਗੱਲ ਚੱਲੀ ਆ, ਉਸ ਤੋਂ ਬਾਅਦ ਇਹ ਗੱਲ ਮਤਲਬ ਪੰਜਾਬ ਦੀ ਰਾਜਨੀਤੀ 'ਚ, ਖਾਸ ਕਰਕੇ ਸਿੱਖ ਰਾਜਨੀਤੀ 'ਚ ਇਸ ਸਮੇਂ ਇਸ ਗੱਲ ਦੇ ਲਈ ਵੀ ਕੋਈ ਸ਼ੱਕ ਨਹੀਂ ਹੈ ਕਿ ਬਾਦਲਾਂ ਤੋਂ ਪੰਜਾਬ ਦੇ ਲੋਕ ਬਹੁਤ ਬੁਰੀ ਤਰ੍ਹਾਂ ਦੁਖੀ ਨੇ, ਉਹਨਾਂ ਤੋਂ ਹਰ ਹੀਲੇ ਖਹਿੜਾ ਛਡਾਉਣਾ ਚਾਹੁੰਦੇ ਨੇ। ਕਾਂਗਰਸ ਨੇ ਕੈਪਟਨ ਅਮਰਿੰਦਰ ਨੂੰ ਤਾਕਤ, ਮਤਲਬ ਪ੍ਰਧਾਨਗੀ ਤਾਂ ਜ਼ਰੂਰ ਦੇ ਦਿੱਤੀ, ਪਰ ਉਹਨੂੰ ਤਾਕਤ ਨਹੀਂ ਦਿੱਤੀ, ਉਹਨੂੰ ਬੁਰੀ ਤਰ੍ਹਾਂ ਘਸਾਇਆ ਜਾ ਰਿਹਾ। ਸੋ ਇਸ ਕਾਰਨ ਲੋਕਾਂ ਨੂੰ ਮਤਲਬ ਬਾਦਲਾਂ ਦੇ ਬਦਲ ਵਜੋਂ ਲੱਗਦਾ ਕਿ ਆਮ ਆਦਮੀ ਪਾਰਟੀ ਆ ਜਿਹੜੀ, ਉਹੀ ਬਾਦਲਾਂ ਦਾ ਬਦਲ ਬਣ ਸਕਦੀ ਆ। ਕਾਂਗਰਸ ਉਹਨੂੰ ਮਤਲਬ ਉਹਦਾ ਬਦਲ ਬਣਦੀ ਦਿਖਾਈ ਨਹੀਂ ਦੇ ਰਹੀ। ਸੋ ਪੰਜਾਬ ਦਾ ਜਿਹੜਾ ਆਮ, ਖਾਸ ਕਰਕੇ ਨੌਜਵਾਨ ਵਰਗ ਆ ਜਿਹੜਾ, ਉਹ ਇਸ ਵੇਲੇ ਪੂਰੀ ਤਰ੍ਹਾਂ ਆਮ ਆਦਮੀ ਪਾਰਟੀ ਨਾਲ ਖੜ੍ਹਾ। ਪਰੰਤੂ ਸਿੱਖ ਸਿਆਸਤ ਦੇ ਵਿਹੜੇ 'ਚ ਇਹ ਗੱਲ ਬਾਰ-ਬਾਰ ਸਵਾਲੀਆ ਚਿੰਨ੍ਹ ਬਣ ਕੇ ਖੜ੍ਹੀ ਆ ਕਿ ਆਮ ਆਦਮੀ ਪਾਰਟੀ ਆ ਜਿਹੜੀ, ਉਹ ਸਿੱਖ ਮੁੱਦਿਆਂ 'ਤੇ ਕੀ ਸਟੈਂਡ ਲਊਗੀ, ਜਿਹੜੇ ਪੰਜਾਬ ਦੇ ਮੁੱਦੇ ਆ ਉਹਨਾਂ 'ਤੇ ਕੀ ਸਟੈਂਡ ਲਊਗੀ ਅਤੇ ਵਿਸ਼ੇਸ਼ ਕਰਕੇ ਜਿਹੜੇ ਸਿੱਖ ਮੁੱਦੇ ਨੇ ਉਹਨਾਂ 'ਤੇ ਕੀ ਸਟੈਂਡ ਲਊਗੀ। ਹਾਲੇ ਤੱਕ ਆਮ ਆਦਮੀ ਪਾਰਟੀ ਨੇ ਮਤਲਬ ਇਸ ਗੱਲ ਦਾ ਜਵਾਬ ਨਹੀਂ ਦਿੱਤਾ ਕਿ ਉਹ ਸਿੱਖ ਮੁੱਦਿਆਂ 'ਤੇ ਕੀ ਸਟੈਂਡ ਲਊਗੀ।
ਹਾਂਜੀ
ਕੇਜਰੀਵਾਲ ਦਾ ਪਹਿਲਾ ਜਿਹੜਾ ਬਿਆਨ ਸੀਗਾ ਕਿ ਅਸੀਂ ਧਰਮ ਦੀ ਰਾਜਨੀਤੀ ਨਹੀਂ ਕਰਦੇ, ਪਰੰਤੂ ਹੁਣ ਜਦੋਂ ਉਹ ਜਾ ਕੇ ਡੇਰਿਆਂ 'ਤੇ ਮੱਥੇ ਟੇਕਣ ਲੱਗ ਗਿਆ, ਉਸ ਤੋਂ ਬਾਅਦ ਜਿਹੜਾ ਉਹਦਾ ਉਹ ਬਿਆਨ ਸੀਗਾ ਕਿ ਅਸੀਂ ਧਰਮ ਦੀ ਰਾਜਨੀਤੀ ਨਹੀਂ ਕਰਦੇ, ਉਹ ਖਤਮ ਹੋ ਗਿਆ।
ਜੀ। ਜੀ।
ਸੋ ਹੁਣ ਜਿਹੜਾ ਤੁਸੀਂ ਸਵਾਲ ਕੀਤਾ ਕਿ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਸ਼ਹੀਦ ਭਗਤ ਸਿੰਘ, ਰਾਜਗੁਰੂ ਅਤੇ ਸੁਖਦੇਵ ਦੇ ਜਿਹੜੇ ਬੁੱਤ ਲਾਏ ਨੇ, ਉਹਦੇ 'ਚ ਸ਼ਹੀਦ ਭਗਤ ਸਿੰਘ ਦੀ ਟੋਪੀ ਵਾਲੀ, ਕਿਉਂਕਿ ਸ਼ਹੀਦ ਭਗਤ ਸਿੰਘ ਦੇ ਨਾਲ ਸਿੱਖਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ, ਇਹਦੇ ਵਿੱਚ ਵੀ ਸਿੱਖ ਜਵਾਨੀ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਨੇ।
ਹਾਂਜੀ ਜੀ
ਇਸ ਕਾਰਨ ਦੂਸਰੀ ਗੱਲ ਇਹ ਵੀ ਆ ਕਿ ਸ਼ਹੀਦ ਭਗਤ ਸਿੰਘ ਫਾਂਸੀ 'ਤੇ ਜਦੋਂ ਉਹਨੂੰ ਚੜ੍ਹਾਇਆ ਗਿਆ, ਉਸ ਵੇਲੇ ਤੱਕ ਉਹਨੇ ਮਤਲਬ ਇਹ ਜਿਹੜੀ ਟੋਪੀ ਵਾਲੀ ਤਸਵੀਰ ਹੈ, ਅਸੀਂ ਸਮਝਦੇ ਹਾਂ ਕਿ ਜਦੋਂ ਲਾਹੌਰ ਦੇ ਵਿੱਚ ਉਹਨੂੰ ਸਾਡਰਸ ਨੂੰ ਮਾਰਿਆ ਗਿਆ, ਉਸ ਤੋਂ ਬਾਅਦ ਜਦੋਂ ਉਹਨਾਂ ਨੇ ਲਾਹੌਰ ਛੱਡਿਆ, ਦੁਰਗਾ ਭਾਬੀ ਦੇ ਨਾਲ ਉਹ ਕਲਕੱਤੇ ਗਏ ਨੇ, ਉਸ ਵੇਲੇ ਉਹਨਾਂ ਨੇ ਆਪਣੇ ਕੇਸ ਕਤਲ ਕਰਾ ਕੇ ਅਤੇ ਟੋਪੀ ਪਹਿਨੀ ਸੀ ਤਾਂ ਕਿ ਪਛਾਣ ਨਾ ਹੋਵੇ।
ਜੀ। ਜੀ। ਜੀ।
ਪਰੰਤੂ ਉਸ ਤੋਂ ਬਾਅਦ ਜਿਹੜਾ ਇਤਿਹਾਸ ਦੱਸਦਾ ਕਿ ਜੇਲ੍ਹ ਦੇ ਵਿੱਚ ਜਦੋਂ ਉਹਨਾਂ ਦੀ ਮੁਲਾਕਾਤ ਭਾਈ ਰਣਧੀਰ ਸਿੰਘ ਹੋਰਾਂ ਨਾਲ ਹੋਈ, ਆਪਸ ਵਿੱਚ ਉਹਨਾਂ ਦਾ ਵਿਚਾਰ ਵਟਾਂਦਰਾ ਹੋਇਆ, ਮਤਲਬ ਉਹ ਦੁਬਾਰਾ ਸਿੱਖੀ ਵਾਲੇ ਪਾਸੇ ਮੁੜੇ ਅਤੇ ਉਸ ਤਰ੍ਹਾਂ ਦੀਆਂ ਉਹਨਾਂ ਦੀਆਂ ਤਸਵੀਰਾਂ ਨੇ ਜਿਹੜੀਆਂ ਉਹ ਵੀ ਨੇ।
ਹਾਂਜੀ ਜੀ।
ਇਸ ਕਰਕੇ ਮਤਲਬ ਉਹ ਸਿੱਖ ਭਾਵਨਾਵਾਂ ਨਾਲ ਜੁੜੇ ਹੋਣ ਕਾਰਨ ਉਹਨਾਂ ਦੀ ਜਿਹੜੀ ਪੱਗ ਵਾਲੀ ਫੋਟੋ ਆ, ਸਿੱਖ ਇਹ ਚਾਹੁੰਦੇ ਨੇ ਕਿ ਉਸ ਫੋਟੋ ਦੀ ਜਾਂ ਉਸ ਬੁੱਤ ਦੀ ਵਰਤੋਂ ਕੀਤੀ ਜਾਵੇ।
ਜੀ।
ਅਤੇ ਜਦੋਂ ਉਹਨਾਂ ਦੀ ਟੋਪੀ ਵਾਲੀ ਫੋਟੋ ਦੀ ਵਰਤੋਂ ਕੀਤੀ ਜਾਂਦੀ ਹੈ ਤਾਂ ਸਿੱਖਾਂ ਦੇ ਮਨਾਂ 'ਚ ਕਿਤੇ ਨਾ ਕਿਤੇ ਠੇਸ ਪਹੁੰਚਦੀ ਆ ਕਿ ਜਾਣ ਬੁੱਝ ਕੇ ਸ਼ਹੀਦ ਭਗਤ ਸਿੰਘ ਨੂੰ ਮਤਲਬ ਸਰਦਾਰ ਦਿਖਾਉਣ ਦੀ ਕੋਸ਼ਿਸ਼ ਆ ਜਿਹੜੀ ਨਹੀਂ, ਭਾਵੇਂ ਕਿ ਸ਼ਹੀਦ ਨੇ ਜਿਹੜੇ ਉਹ ਧਰਮਾਂ ਤੋਂ ਬਹੁਤ ਉੱਚੇ ਉੱਠ ਜਾਂਦੇ ਨੇ, ਪਰੰਤੂ ਉਹਦੇ ਬਾਵਜੂਦ ਵੀ ਭਾਵਨਾਵਾਂ ਨੇ ਜਿਹੜੀਆਂ ਉਹ ਜੁੜੀਆਂ ਹੁੰਦੀਆਂ ਉਹਨਾਂ ਦੇ ਨਾਲ।
ਜੀ। ਜੀ। ਹਾਂਜੀ
ਸਿੱਖਾਂ ਦੀਆਂ ਭਾਵਨਾਵਾਂ ਸ਼ਹੀਦ ਭਗਤ ਸਿੰਘ ਦੀ ਜਿਹੜੀ ਪੱਗ ਵਾਲੀ ਫੋਟੋ ਆ ਉਹਦੇ ਨਾਲ ਜੁੜੀਆਂ ਹੋਈਆਂ ਨੇ।
ਜੀ।
ਆਮ ਆਦਮੀ ਪਾਰਟੀ 'ਚ ਘੱਟੋ ਘੱਟ 4 MLA ਨੇ ਜਿਹੜੇ ਉਹ ਸਿੱਖ ਨੇ।
ਜੀ।
ਉਹਨਾਂ 'ਚੋਂ ਮਤਲਬ ਜਿਹੜੇ ਖਾਸ ਕਰਕੇ ਸਿੱਖ ਇਤਿਹਾਸ ਦੇ ਵੀ ਨੇੜੇ ਨੇ, ਸਿੱਖੀ ਦੇ ਨੇੜੇ ਨੇ, ਜਰਨੈਲ ਸਿੰਘ ਵਰਗਾ ਉਹ MLA ਵੀ ਉਹਨਾਂ ਦੀ ਪਾਰਟੀ ਸ਼ਾਮਲ ਆ, ਜਿਹਨੇ ਉਸ ਵੇਲੇ ਦੇ ਜਿਹੜਾ ਗ੍ਰਹਿ ਮੰਤਰੀ ਆ ਪੀ ਚਿਦੰਬਰਮ ਦੇ ਇਸ ਕਰਕੇ ਜੁੱਤੀ ਮਾਰੀ ਸੀ ਕਿ 1984 ਦੇ ਸਿੱਖ ਕਤਲੇਆਮ ਦਾ ਫੈਸਲਾ ਜਿਹੜਾ ਉਹ ਕਿਉਂ ਨਹੀਂ ਕਰਵਾਇਆ ਜਾ ਰਿਹਾ। ਸੋ ਜਿਸ ਪਾਰਟੀ 'ਚ ਅਜਿਹੇ ਸਿੱਖੀ ਸੋਚ ਵਾਲੇ ਬੰਦੇ ਬੈਠੇ ਨੇ, ਉਸ ਪਾਰਟੀ ਵੱਲੋਂ ਸ਼ਹੀਦ ਭਗਤ ਸਿੰਘ ਦਾ ਬੁੱਤ ਆ ਜਿਹੜਾ ਉਹ ਟੋਪੀ ਵਾਲਾ ਬਣਾਉਣਾ ਜਿਹੜਾ ਉਹ ਸਮਝ ਤੋਂ ਇੱਕ ਤਰ੍ਹਾਂ ਬਾਹਰੀ ਗੱਲ ਹੋ ਜਾਂਦੀ ਹੈ ਕਿ ਆਖਰ ਨੂੰ ਉਹਨਾਂ ਦੇ ਮਨ 'ਚ ਕੀ ਚੱਲ ਰਿਹਾ।
ਹਾਂਜੀ।
ਤੇ ਇਹ ਜਿਹੜੀਆਂ ਮਤਲਬ ਇਸੇ ਕਾਰਨ ਹੁਣ ਪੰਜਾਬ ਦੇ ਵਿੱਚ ਕਈ ਤਰ੍ਹਾਂ ਦੀਆਂ ਅਫਵਾਹਾਂ ਚੱਲ ਰਹੀਆਂ ਨੇ ਕਿ ਜੀ 63 ਬੰਦੇ ਨੇ ਜਿਹੜੇ, ਉਹ ਚਾਹੇ ਹੁਣ ਸੱਚ ਹੈ ਕਿ ਝੂਠ ਆ, ਜਦੋਂ ਇਸ ਤਰ੍ਹਾਂ ਦੀਆਂ ਗੱਲਾਂ ਆ ਜਾਂਦੀਆਂ ਨੇ ਤਾਂ ਉਹਦੇ ਨਾਲ ਅਫਵਾਹਾਂ ਵੀ ਚੱਲ ਪੈਂਦੀਆਂ ਨੇ ਕਿ 63 ਬੰਦੇ RSS ਨੇ ਭੇਜੇ ਨੇ ਜਿਹੜੇ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਮਤਲਬ ਪ੍ਰਚਾਰ ਕਰ ਰਹੇ ਨੇ, ਉਹਦੇ ਹੱਕ 'ਚ ਪੈਸਾ ਵੀ ਲਾ ਰਹੇ ਨੇ, ਉਹਦੇ ਹੱਕ 'ਚ ਪ੍ਰਚਾਰ ਵੀ, ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਅਫਵਾਹਾਂ ਨੇ ਉਹ ਚੱਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਆਮ ਆਦਮੀ ਪਾਰਟੀ ਨੂੰ ਇਹ ਜਿਹੜੇ ਮੁੱਦੇ ਨੇ, ਪਹਿਲਾਂ ਉਹਨਾਂ ਜਿਹੜਾ ਪੰਜਾਬ ਦੇ ਪਾਣੀਆਂ ਦਾ ਮੁੱਦਾ ਆਇਆ, ਕੇਜਰੀਵਾਲ ਦਾ ਪਹਿਲਾਂ ਬਿਆਨ ਹੋਰ ਸੀ, ਬਾਅਦ ਵਿੱਚ ਬਿਆਨ ਹੋਰ ਸੀ, ਧਰਮ ਦੇ ਮੁੱਦੇ 'ਤੇ ਉਹਦਾ ਪਹਿਲਾ ਬਿਆਨ ਹੋਰ ਆ ਅਤੇ ਉਹ ਜੋ ਕੁਝ ਕਰ ਰਿਹਾ ਉਹ ਹੋਰ ਕਰ ਰਿਹਾ, ਅਤੇ ਹੁਣ ਸ਼ਹੀਦ ਭਗਤ ਸਿੰਘ ਵਾਲਾ ਮੁੱਦਾ ਜਿਹੜਾ ਉਹਦੇ ਬਾਰੇ ਅਤੇ ਸਿੱਖ ਕਤਲੇਆਮ ਜਿਹੜਾ ਹੋਇਆ ਦਿੱਲੀ 'ਚ ਉਹਦੇ ਬਾਰੇ, ਇਹਨਾਂ ਇਸ ਪਾਰਟੀ ਨੂੰ ਆਪਣਾ ਸਟੈਂਡ ਆ ਜਿਹੜਾ ਉਹ ਜਲਦੀ ਤੋਂ ਜਲਦੀ ਸਪਸ਼ਟ ਆ ਜਿਹੜਾ ਕਰ ਦੇਣਾ ਚਾਹੀਦਾ, ਤਾਂ ਕਿ ਇੱਕ ਜਿਹੜਾ ਨਵਾਂ ਭੰਬਲ ਭੂਸਾ, ਕਿਉਂਕਿ ਵਿਰੋਧੀਆਂ ਦਾ ਕੰਮ ਆ ਕਿ ਉਹਨਾਂ ਨੇ ਹਰ ਉਸ ਗੱਲ ਨੂੰ ਜਿਹੜੀ ਮਤਲਬ ਇਸ ਵੇਲੇ, ਕਿਉਂਕਿ ਅਕਾਲੀ ਦਲ ਅਤੇ ਕਾਂਗਰਸ ਦੋਨਾਂ ਦੇ ਨਿਸ਼ਾਨੇ 'ਤੇ ਆਮ ਆਦਮੀ ਪਾਰਟੀ ਆ, ਉਹਨਾਂ ਨੂੰ ਲੱਗਦਾ ਕਿ ਇਹ ਸਾਡੇ ਤੋਂ ਸੱਤਾ ਖੋਹ ਸਕਦੀ ਆ, ਸੋ ਉਹਨਾਂ ਨੇ ਹਰ ਹਰਬਾ ਅਤੇ ਹਰ ਜਰਬਾ ਜਿਹੜਾ ਉਹ ਵਰਤਣਾ ਹੁੰਦਾ, ਉਹਨਾਂ ਨੇ ਸੱਚੇ ਅਤੇ ਝੂਠੇ ਦੋਨਾਂ ਢੰਗ ਤਰੀਕੇ ਵਰਤ ਕੇ ਪਾਰਟੀ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਨੀ। ਸੋ ਆਮ ਆਦਮੀ ਪਾਰਟੀ ਨੂੰ ਇਸ ਮੁੱਦੇ 'ਤੇ ਚਾਹੀਦਾ ਕਿ ਉਹ ਘੱਟੋ ਘੱਟ ਆਪਣਾ ਸਟੈਂਡ ਆ ਜਿਹੜਾ ਉਹਨਾਂ ਦਾ ਅੰਦਰੂਨੀ ਸਟੈਂਡ ਆ, ਉਹ ਕੀ ਸਿੱਖ ਮੁੱਦਿਆਂ 'ਤੇ ਉਹ ਕੀ ਚਾਹੁੰਦੇ ਨੇ, ਉਹ ਜ਼ਰੂਰ ਸਾਫ਼ ਕਰ ਦੇਣਾ ਚਾਹੀਦਾ।
ਸ਼ਿਵ ਸੈਨਾ ਦੇ ਪ੍ਰਧਾਨ ਅਭਿਸ਼ੇਕ ਬੱਤਾ ਦੀ ਜਿਸ ਤਰ੍ਹਾਂ ਨਵਾਂ ਸ਼ਹਿਰ ਦੇ ਸੜਕ ਹਾਦਸੇ ਦੇ ਵਿੱਚ ਮੌਤ ਹੋਈ, ਉਸ ਤੋਂ ਬਾਅਦ ਸਿੱਖਾਂ ਨੂੰ ਨਿਸ਼ਾਨਾ ਬਣਾਇਆ ਗਿਆ, ਆਖਿਰ ਕਿਉਂ?
ਦੇਖੋ ਵੀ ਭਾਈ, ਇਹ ਫਿਰ ਉੱਥੇ ਹੀ ਸਵਾਲ ਆ ਜਾਂਦਾ ਕਿ ਇਸ ਦੇਸ਼ ਦੇ ਵਿੱਚ ਸਿੱਖਾਂ ਨੂੰ 2 ਨੰਬਰ ਦੇ ਸ਼ਹਿਰੀ ਸਮਝਿਆ ਜਾ ਰਿਹਾ।
ਹਾਂਜੀ।
ਮਤਲਬ ਉਸ ਗੱਲ ਨੂੰ ਇਹ ਗੱਲ ਸਾਫ਼ ਕਰਦੀ ਆ ਕਿ ਇਸ ਦੇਸ਼ ਦੀ ਜਿਹੜੀ ਬਹੁ ਗਿਣਤੀ ਆ, ਹਿੰਦੂਵਾਦੀ ਫਿਰਕੂ ਜਨੂਨੀ ਲੋਕ ਨੇ ਜਿਹੜੇ, ਉਹ ਸਿੱਖਾਂ ਨੂੰ ਇਸ ਦੇਸ਼ 'ਚ 2 ਨੰਬਰ ਦੇ ਸ਼ਹਿਰੀ ਸਮਝਦੇ ਨੇ।
ਜੀ।
ਸੋ ਹੁਣ ਜਿਹੜੀ ਗੱਲ ਤੁਸੀਂ ਕੀਤੀ ਆ ਕਿ ਉਹ ਜਿਹੜਾ ਹਿੰਦੂ ਸ਼ਿਵ ਸੈਨਾ ਦਾ ਪ੍ਰਧਾਨ ਆ ਅਭਿਸ਼ੇਕ ਬੱਤਾ, ਉਹਦੀ ਸੜਕ ਹਾਦਸੇ 'ਚ ਮੌਤ ਹੋਈ ਆ, ਉਹਦੀ ਜਿਹੜੀ ਆਪਣੀ ਕਾਰ ਸੀਗੀ, ਉਹਦੀ ਸਫਾਰੀ ਕਾਰ, ਉਹ ਟਰਾਲੇ 'ਚ ਵੱਜੀ ਆ ਅਤੇ ਉਹਦੇ 'ਚ ਉਹਦੀ ਮੌਤ ਹੋ ਗਈ ਆ। ਚਲੋ ਜੇ ਪਰਿਵਾਰ ਨੂੰ ਕੋਈ ਸ਼ੰਕਾ ਖੜੀ ਹੋਈ ਆ ਕਿ ਇਹ ਹਾਦਸਾ ਨਹੀਂ, ਮਤਲਬ ਜਾਣਬੁੱਝ ਕੇ ਕੀਤਾ ਗਿਆ ਹਾਦਸਾ ਵਾ, ਉਹਨੂੰ ਕਤਲ ਕਰਨ ਦੀ ਕੋਸ਼ਿਸ਼, ਉਹਦੀ ਜਾਂਚ ਆ ਕਰਵਾਈ ਜਾ ਸਕਦੀ ਆ, ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ।
ਹਾਂਜੀ।
ਉਹ ਉਹਦੀ ਜਾਂਚ ਮੰਗਣ, ਜਾਂਚ ਹੋਵੇ, ਕਿਸੇ ਨੂੰ ਕੋਈ ਉਸ ਗੱਲ ਦਾ ਇਤਰਾਜ਼ ਨਹੀਂ, ਆਖਰ ਨੂੰ ਸੱਚ ਆ ਜਿਹੜਾ ਉਹ ਸਾਹਮਣੇ ਆ ਜੇ। ਪਰੰਤੂ ਜਿਸ ਤਰ੍ਹਾਂ ਉੱਥੇ ਇਕੱਠੇ ਹੋ ਕੇ ਜਿਹੜੇ ਇਹ ਫਿਰਕੂ ਜਨੂਨੀ ਲੋਕ ਨੇ, ਜਿਹੜੇ ਆਪਣੇ ਆਪ ਨੂੰ ਉਸ ਸੰਗਠਨ ਦੇ ਮਤਲਬ ਵਰਕਰ ਸਮਝਦੇ ਨੇ ਸ਼ਿਵ ਸੈਨਾ ਦੇ, ਉਹਨਾਂ ਨੇ ਜਿਸ ਤਰ੍ਹਾਂ ਸਿੱਖਾਂ ਨੂੰ ਜਲੀਲ ਕੀਤਾ, ਜਲੀਲ ਨਹੀਂ ਕੀਤਾ, ਮਾਰਿਆ ਵੀ, ਕੁੱਟਿਆ ਵੀ, ਦਸਤਾਰਾਂ ਦੀ ਵੀ ਤੇ ਕਕਾਰਾਂ ਦੀ ਬੇਅਦਬੀ ਵੀ ਕੀਤੀ। ਤੇ ਉਹ ਉਸ ਗੱਲ ਨੇ ਬਿਲਕੁਲ ਸਾਫ਼ ਕਰਤਾ ਕਿ ਅੱਜ ਜੇ ਪੰਜਾਬ ਜਿਹੜੀ ਸਿੱਖਾਂ ਦੀ ਜਨਮ ਭੂਮੀ ਆ, ਸਿੱਖੀ ਦੀ ਕਰਮ ਭੂਮੀ ਆ, ਜੇ ਅੱਜ ਉਸ ਧਰਤੀ 'ਤੇ ਸਿੱਖ ਸੁਰੱਖਿਅਤ ਨਹੀਂ ਤੇ ਫਿਰ ਆਖਰ ਨੂੰ ਕਿੱਥੇ ਹੋਣਗੇ? ਸੋ ਇਹ ਇੱਕ ਬਹੁਤ ਵੱਡਾ ਸਵਾਲ ਆ ਜਿਹੜਾ ਭਾਵੇਂ ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਨੇ ਪਹਿਲਾਂ ਵੀ ਕਈ ਵਾਰ ਵਾਪਰੀਆਂ ਨੇ ਪੰਜਾਬ ਦੀ ਧਰਤੀ 'ਤੇ। ਇਹਨਾਂ ਮਤਲਬ ਇਹ ਫਿਰਕੂ ਜਨੂਨੀ ਲੋਕ ਨੇ ਜਿਹੜੇ, ਇਹਨਾਂ ਨੇ ਪਹਿਲਾਂ ਵੀ ਇਸੇ ਤਰ੍ਹਾਂ ਦੇ ਕਾਲੇ ਕਾਰਨਾਮੇ ਕਰਕੇ ਪੰਜਾਬ ਨੂੰ ਕਾਲੇ ਦੌਰ 'ਚ ਧੱਕਿਆ ਸੀ। ਅੱਜ ਫਿਰ ਉਸ ਤਰ੍ਹਾਂ ਦੀਆਂ ਜਿਹੜੀਆਂ ਘਟਨਾਵਾਂ ਨੇ ਜਿਹੜੀਆਂ ਉਹ ਵਾਪਰ ਰਹੀਆਂ ਨੇ, ਜਦੋਂ ਕਿ ਜਿਸ ਗੱਲ ਦਾ ਕੋਈ ਸਿੱਖਾਂ ਦੇ ਨਾਲ ਕੋਈ ਵਾਸਤਾ ਨਹੀਂ, ਕੋਈ ਸੰਬੰਧ ਨਹੀਂ, ਉਸ ਦੇ ਬਾਵਜੂਦ ਜਾਣਬੁੱਝ ਕੇ ਸਿਰਫ ਇਸ ਕਰਕੇ ਕਿ ਸਿੱਖ ਸਿੱਖ ਆ, ਉਸ ਨੂੰ ਜਲੀਲ ਕੀਤਾ ਜਾ ਰਿਹਾ ਵਾ। ਜਿਸ ਤਰ੍ਹਾਂ ਦੀਆਂ ਘਟਨਾਵਾਂ ਵਾਪਰੀਆਂ ਨੇ ਉੱਥੇ, ਤੇ 4 ਜ਼ਿਲ੍ਹਿਆਂ ਦੀ ਪੁਲਿਸ ਜਿਹੜੀ ਇਕੱਠੀ ਹੋਈ ਆ ਉੱਥੇ, ਉਹ ਮੂਕ ਦਰਸ਼ਕ ਅੱਖਾਂ ਬੰਦ ਕਰਕੇ ਦੇਖਦੀ ਰਹੀ ਆ ਜੋ ਸਿੱਖਾਂ ਨਾਲ ਉੱਥੇ ਹੋਇਆ। ਸੋ ਇਹ ਜਿਹੜਾ ਇਸ ਗੱਲ ਨੇ ਬਿਲਕੁਲ ਸਾਫ਼ ਕਰ ਦਿੱਤਾ ਕਿ ਇਸ ਦੇਸ਼ ਦੇ ਵਿੱਚ ਜਿਹੜਾ ਨਾਅਰਾ ਲੱਗ ਗਿਆ ਕਿ ਹਿੰਦੂ ਰਾਜ ਦਾ, ਜਿਹੜੀ ਮਤਲਬ ਸਹਿਣਸ਼ੀਲਤਾ ਵਾਲੀ, ਅਸਹਿਣਸ਼ੀਲਤਾ ਵਾਲੀ ਗੱਲ ਇਸ ਦੇਸ਼ 'ਚ ਚੱਲੀ ਆ, ਉਹ ਪੂਰੀ ਤਰ੍ਹਾਂ ਸੱਚ ਆ। ਉਹਦੇ ਤੋਂ ਕੋਈ ਬੰਦਾ ਮੁਨਕਰ ਨਹੀਂ ਹੋ ਸਕਦਾ। ਇਸ ਦੇਸ਼ ਦੇ ਜਿਹੜੀ ਬਹੁ ਗਿਣਤੀ ਆ, ਉਹਦੇ ਮਨ ਦੇ ਵਿੱਚ ਜਿਹੜਾ ਹੰਕਾਰ ਭਰਿਆ ਹੋਇਆ, ਹਿੰਦੂ ਹਿੰਦੂ ਹਿੰਦੁਸਤਾਨ ਵਾਲਾ ਜਿਹੜਾ ਨਾਅਰਾ ਉਹਨਾਂ ਦੇ ਹਰ ਵੇਲੇ ਦਿਮਾਗ 'ਚ ਗੂੰਜਦਾ, ਉਹਨੂੰ ਉਹ ਬਾਹਰ ਨਹੀਂ ਕੱਢ ਸਕਦੇ। ਜਦੋਂ ਵੀ ਉਹਨਾਂ ਨੂੰ ਮੌਕਾ ਮਿਲਦਾ ਤੇ ਉਹ ਆਪਣੀ ਜਿਹੜੀ ਫਿਰਕੂ ਨਫ਼ਰਤ ਆ, ਚਾਹੇ ਉਹ ਸਿੱਖ ਭਾਈਚਾਰਾ ਤੇ ਚਾਹੇ ਉਹ ਮੁਸਲਮ ਭਾਈਚਾਰਾ, ਚਾਹੇ ਉਹ ਈਸਾਈ ਭਾਈਚਾਰਾ, ਉਹਨਾਂ ਦੇ ਵਿਰੁੱਧ ਉਹਦਾ ਪ੍ਰਗਟਾਵਾ ਉਹ ਖੁੱਲ੍ਹ ਕੇ ਕਰਦੇ ਨੇ। ਸੋ ਅੱਜ ਜਿਹੜੀ ਇਹ ਘਟਨਾ ਵਾਪਰੀ ਆ ਨਵਾਂ ਸ਼ਹਿਰ 'ਚ, ਸੋ ਬਹੁਤ ਗੰਭੀਰ ਆ, ਕਿਉਂਕਿ ਪੰਜਾਬ ਨੇ ਬਹੁਤ ਵੱਡੀ ਕੀਮਤ ਤਾਰ ਕੇ ਇਹ ਜਿਹੜੀ ਅਮਨ ਸ਼ਾਂਤੀ ਆ ਉਹ ਬਹਾਲ ਹੋਈ ਆ ਇੱਥੇ। ਸੋ ਇਹੋ ਜਿਹੇ ਲੋਕ ਜਿਹੜੇ ਮੁੜ ਕੇ ਫਿਰ ਉਹਨੂੰ ਲਾਂਬੂ ਲਾਉਣਾ ਚਾਹੁੰਦੇ ਨੇ ਇਸ ਅਮਨ ਸ਼ਾਂਤੀ ਨੂੰ, ਸੋ ਉਹਨਾਂ ਦੇ ਨਾਲ ਸਰਕਾਰ ਨੂੰ ਸਖਤੀ ਨਾਲ ਮਤਲਬ ਪੇਸ਼ ਆਉਣਾ ਚਾਹੀਦਾ। ਜਿਵੇਂ ਸਰਕਾਰ ਨੇ ਕੱਲ੍ਹ ਕੀਤਾ ਕਿ 4 ਜ਼ਿਲ੍ਹਿਆਂ ਦੀ ਪੁਲਿਸ ਖੜ੍ਹੀ ਆ, ਉਹ ਮੂਕ ਦਰਸ਼ਕ ਬਣੀ ਆ, ਉਹਨਾਂ ਦੇ ਸਾਹਮਣੇ ਸਿੱਖਾਂ ਨੂੰ ਜਲੀਲ ਕੀਤਾ ਜਾ ਰਿਹਾ, ਮਾਰਿਆ ਜਾ ਰਿਹਾ, ਕੁੱਟਿਆ ਜਾ ਰਿਹਾ, ਕਕਾਰਾਂ ਤੇ ਦਸਤਾਰਾਂ ਦੀ ਬੇਅਦਬੀ ਹੋ ਰਹੀ ਆ। ਸੋ ਇਹ ਸਰਕਾਰ ਨੂੰ ਮਤਲਬ ਆਪਣਾ ਜਿਹੜਾ ਵੋਟ ਮੰਗਤੇ ਵਾਲੀ ਗੱਲ ਨੂੰ ਛੱਡ ਕੇ ਪੰਜਾਬ ਦੇ ਅਮਨ ਚੈਨ ਨੂੰ ਮੁੱਖ ਰੱਖਦਿਆਂ ਹੋਇਆਂ ਜਿਹੜਾ ਵੀ ਕੋਈ ਵਿਅਕਤੀ ਹੈ ਜਿਹੜਾ ਪੰਜਾਬ ਦੇ ਅਮਨ ਚੈਨ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰਦਾ ਹੈ, ਜਿਹੜਾ ਸਿੱਖਾਂ ਦੇ ਸਬਰ ਦਾ ਇਮਤਿਹਾਨ ਵੀ ਨਹੀਂ ਸਰਕਾਰ ਨੂੰ ਲੈਣਾ ਚਾਹੀਦਾ। ਸੋ ਇਸ ਪਾਸੇ ਸਰਕਾਰ ਨੂੰ ਸਖਤੀ ਦੇ ਨਾਲ ਕਦਮ ਚੁੱਕਣੇ ਚਾਹੀਦੇ ਨੇ। ਕੱਲ੍ਹ ਜਿਹੜੇ ਵਿਅਕਤੀ ਇਸ ਗੱਲ ਦੇ ਲਈ ਨਾਮਜ਼ਦ ਹੋਏ ਨੇ, ਜਿਨ੍ਹਾਂ ਨੇ ਮੂਹਰੇ ਹੋ ਕੇ ਸਿੱਖਾਂ ਨੂੰ ਮਾਰਿਆ, ਕੁੱਟਿਆ, ਜਲੀਲ ਕੀਤਾ, ਕਕਾਰਾਂ ਦਸਤਾਰਾਂ ਦੀ ਬੇਅਦਬੀ ਕੀਤੀ ਆ, ਉਹਨਾਂ ਦੇ ਵਿਰੁੱਧ ਤੁਰੰਤ ਆ ਜਿਹੜੇ ਪਰਚੇ ਆ ਉਹ ਦਰਜ ਹੋਣੇ ਚਾਹੀਦੇ ਆ।
ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।